ਕਹਿੰਦੇ ਨੇ ਗਰੀਬ ਆਦਮੀ ਦੇ ਨਸੀਬ ਵਿੱਚ ਖੁਸ਼ੀਆਂ ਬਹੁਤ ਘੱਟ ਹੀ ਹੁੰਦੀਆਂ ਹਨ, ਪਰੇਸ਼ਾਨੀਆਂ ਜ਼ਿਆਦਾ ਹੁੰਦੀਆਂ ਹਨ। ਇੱਕ ਗਰੀਬ ਆਦਮੀ ਨੇ ਪਾਈ ਪਾਈ ਜੋੜ ਕੇ ਆਪਣਾ ਆਸ਼ਿਆਨਾ ਬਣਾਇਆ, ਸੁੱਕੀ ਰੋਟੀ ਖਾਣ ਲੱਗਿਆ ਸੀ, ਪਰ ਉਹ ਵੀ ਜ਼ਿਆਦਾ ਸਮਾਂ ਨਹੀਂ ਚੱਲ ਸਕਿਆ। ਗੁਰਦਾਸਪੁਰ ਦੇ ਪਿੰਡ ਬੱਠ ਵਾਲਾ, ਜਿੱਥੇ ਇੱਕ ਗਰੀਬ ਦੇ ਘਰ ਨੂੰ ਸ਼ਾਰਟ ਸਰਕਟ ਕਾਰਨ ਅੱਗ ਲੱਗ ਗਈ। ਪੂਰਾ ਸਮਾਨ ਸੜ ਕੇ ਸੁਆਹ ਹੋ ਗਿਆ। ਖਾਣ ਪੀਣ ਦਾ ਸਮਾਨ ਵੀ ਇਸ ਅਗਨੀਕਾਂਡ ਵਿੱਚ ਖਤਮ ਹੋ ਗਿਆ। ਦੱਸਿਆ ਜਾ ਰਿਹਾ ਗਰੀਬ ਦਾ 3 ਤੋਂ 4 ਲੱਖ ਦੇ ਕਰੀਬ ਭਾਰੀ ਨੁਕਸਾਨ ਹੋਇਆ ਹੈ। ਆ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ, ਕੀ ਕਹਿ ਰਹੇ ਨੇ ਪਰਿਵਾਰਕ ਮੈਂਬਰ।
ਇਹ 9:30 ਵਜੇ ਦੀ ਘਟਨਾ ਆ ਅਤੇ 9:34 'ਤੇ ਮੈਂ ਉਹਨਾਂ ਨੂੰ ਫੋਨ ਕੀਤਾ ਫਾਇਰ ਬ੍ਰਿਗੇਡ ਵਾਲਿਆਂ ਨੂੰ। ਇਹਨਾਂ ਦੇ ਦੋਵੇਂ ਬੂਹੇ ਬੰਦ ਸੀ ਅਤੇ ਆਪ ਇਹ ਕੰਮ 'ਤੇ ਗਏ ਦੇ ਸਾਰੇ, ਅਤੇ ਗੁਆਂਢੀਆਂ ਨੇ ਦੱਸਿਆ, ਰੌਲਾ ਰੂਲਾ ਪਾਇਆ ਅਤੇ ਤਾਂ ਕਰਕੇ ਪਤਾ ਲੱਗਾ ਅਤੇ ਬੂਹਾ ਆਣ ਕੇ ਮੈਂ ਖੋਲ੍ਹਤਾ ਸੀ। ਫਿਰ ਨਾਲੇ ਫੋਨ ਕਰਕੇ ਅਤੇ ਨਾਲੇ ਦੋ ਗੱਡੀਆਂ ਉਹਨਾਂ ਦੀਆਂ ਆਈਆਂ, ਪਹਿਲਾਂ ਇੱਕ ਆਈ ਉਹ ਖਾਲੀ ਹੋ ਗਈ ਪਾਣੀ ਦੀ, ਫਿਰ ਦੂਜੀ ਗੱਡੀ ਆਈ ਦੀ। ਬਾਕੀ ਇਹਨਾਂ ਦਾ ਨਿੱਜੀ ਨੁਕਸਾਨ ਬੜਾ ਹੋਇਆ।
ਕਿੰਨਾ ਕੁ ਨੁਕਸਾਨ ਹੋ ਚੁੱਕਾ ਹੈ?
ਇਹਨਾਂ ਦੀ ਰਕਮ ਹੀ ਕੋਈ 40-50 ਹਜ਼ਾਰ ਦੀ ਰਕਮ ਸੀ ਅਤੇ ਸੋਨਾ ਵੀ ਹੈਗਾ ਸੀ ਇਹਨਾਂ ਕੋਲ, ਅਤੇ ਬਾਕੀ ਸਾਰੇ ਮੋਬਾਇਲ ਮਬੂਇਲ ਅੰਦਰ ਹੀ ਪਏ ਦੇ ਸੀ ਅਤੇ ਬਾਕੀ ਤੁਸੀਂ ਵੀ ਦੇਖਿਆ ਹੀ ਆ।
ਜਦੋਂ ਅੱਗ ਲੱਗੀ ਉਦੋਂ ਘਰ ਦੇ ਵਿੱਚ ਹੈਗਾ ਸੀਗਾ ਕੋਈ?
ਕੋਈ ਨਹੀਂ ਹੈਗਾ ਸੀ ਉਹਨਾਂ ਦਾ।
ਬਾਕੀ ਸਾਰੇ ਕਿੱਥੇ ਗਏ ਸੀ ਉਸ ਵਕਤ?
ਬਾਕੀ ਸਾਰੇ ਕੰਮ 'ਤੇ ਗਏ ਦੇ ਆ। ਗੁੱਡੀ ਆਈ ਹੈ ਲਾਗੇ ਗੁਆਂਢੀਆਂ ਦੇ ਘਰੇ।
ਅੱਗ ਸਵੇਰੇ ਤਕਰੀਬਨ ਕਿੰਨੇ ਵਜੇ ਦੱਸਦੇ ਪਏ?
9:30 ਵਜੇ ਤੱਕ ਲੱਗੀ।
ਫਾਇਰ ਬ੍ਰਿਗੇਡ ਦੀ ਗੱਡੀ ਕਿੰਨੇ ਵਜੇ ਆਈ ਹੈ?
ਇਹ 9:34 'ਤੇ ਉਹਨਾਂ ਨੂੰ ਫੋਨ ਕੀਤਾ ਸੀ ਅਤੇ 5 ਕੁ ਮਿੰਟ ਲੱਗੇ ਸੀ ਉਹਨਾਂ ਨੂੰ ਆਉਣ ਨੂੰ।
ਤੁਹਾਨੂੰ ਫਿਰ ਕਿੱਦਾਂ ਪਤਾ ਲੱਗਾ ਕਿ ਘਰ ਅੱਗ ਲੱਗ ਗਈ ਹੈ?
ਲਾਗੇ ਧੂੰਆਂ ਬੜਾ ਹੋ ਗਿਆ ਦਾ ਸੀ ਅਤੇ ਆਹ ਆਂਟੀ ਸਾਡੇ ਗੁਆਂਢੀ, ਉਹਨਾਂ ਨੇ ਆਵਾਜ਼ਾਂ ਵੂਜਾਂ ਮਾਰੀਆਂ ਅਤੇ ਆਣ ਕੇ ਬੂਹਾ ਬੂਹਾ ਖੋਲ੍ਹਿਆ ਅਤੇ ਫਿਰ ਜਦੋਂ ਉਹਨਾਂ ਦੀ ਗੱਡੀ ਆਈ ਉਦੋਂ ਬੜੀ ਅੱਗ ਭਖ ਗਈ ਤੀ ਅਤੇ ਨਾਲੇ ਮੈਂ ਬੱਤੀ ਦੀਆਂ ਲਾਈਟਾਂ ਲੂਈਟਾਂ ਬੰਦ ਕਰਤੀ ਦੀਆਂ, ਤਾਰਾਂ ਤੂਰਾਂ ਲਾਹ ਤੀ ਦੀਆਂ ਅਤੇ ਜ਼ਿਆਦਾ ਇਹਨਾਂ ਅੰਦਰ ਤਿੰਨ ਸਿਲੰਡਰ ਪਏ ਦੇ ਸੀ ਇਹਨਾਂ ਦੇ, ਇੱਕ ਭਰਿਆ ਸੀ ਅਤੇ ਦੋ ਖਾਲੀ ਜਿਹਦੇ 'ਚ ਥੋੜ੍ਹੀ ਥੋੜ੍ਹੀ ਹੈ ਸੀ।
ਅੱਛਾ। ਠੀਕ।
ਮੈਂ ਕੰਮ 'ਤੇ ਗਈ ਸੀ, ਮੇਰੇ ਮਗਰੋਂ ਪਤਾ ਨਹੀਂ ਕੀ ਬਣਿਆ, ਕੀ ਹੋਇਆ, ਕੀ ਨਹੀਂ, ਪਤਾ ਨਹੀਂ, ਸਮਝ ਨਹੀਂ ਆਈ। ਕੁੜੀ ਮੇਰੀ ਇਕੱਲੀ ਘਰ ਸੀ।
ਕਿੰਨਾ ਕੁ ਨੁਕਸਾਨ ਹੋ ਚੁੱਕਾ ਇਸ ਟਾਈਮ?
ਨੁਕਸਾਨ ਤੇ ਕਾਫੀ, ਪੈਸੇ ਵੀ ਹੈ ਸੀ, ਸਮਾਨ ਵੀ ਹੈ ਸੀ, ਜੋ ਹੈਗਾ ਵਿੱਚ ਸਾਰਾ ਕੁਛ ਖਤਮ ਹੋ ਗਿਆ, ਸਭ ਸੁਆਹ ਹੋ ਗਿਆ।
ਠੀਕ ਹੈ। ਤੁਸੀਂ ਇੱਥੇ ਆਪ ਮਾਲਕ ਸੀ ਜਾਂ ਕਿਰਾਏ 'ਤੇ ਰਹਿ ਰਹੇ?
ਨਹੀਂ, ਕਿਰਾਏ 'ਤੇ ਰਹਿ ਰਹੇ ਹਾਂ ਅਸੀਂ।
ਠੀਕ ਹੈ।
ਆਪ ਅਸੀਂ ਕੰਮ 'ਤੇ ਗਏ ਹੋਏ ਸੀ।
ਕਿੰਨੇ ਟਾਈਮ ਦੇ ਵਿੱਚ ਅੱਗ ਲੱਗੀ ਹੈ?
ਹਾਂਜੀ।
ਕਿੰਨੇ ਕੁ ਵਜੇ ਦੀ ਅੱਗ ਲੱਗੀ?
ਇਹਨਾਂ ਤੇ ਮੈਨੂੰ ਪਤਾ ਹੀ ਨਹੀਂ ਹੈ, ਮੈਂ ਤੇ ਆਪ ਕੰਮ 'ਤੇ ਚੱਲ ਗਈ, ਇਸ ਵੇਲੇ ਚੱਲ ਗਈ ਸੀ।